ਆਇਓਡੀਨ ਦੇ ਨਾਲ ਸੰਬੰਧਿਤ ਅਹਿਮ ਜਾਣਕਾਰੀ। ਆਇਓਡੀਨ ਲੋੜੀਂਦਾ ਤਾਂ ਬਹੁਤ ਘੱਟ ਮਾਤਰਾ ਦੇ ਵਿੱਚ ਹੈ, ਪਰ ਆਇਓਡੀਨ ਦੀ ਕਮੀ ਕਰ ਦਿੰਦੀ ਹੈ ਵੱਡੇ ਵਿਕਾਰ ਪੈਦਾ। ਦੁਨੀਆ ਦੇ ਕਰੋੜਾਂ ਲੋਕਾਂ ਨੂੰ ਹੈ ਆਇਓਡੀਨ ਦੀ ਕਮੀ ਤੇ ਹੋ ਰਹੇ ਨੇ ਗੰਭੀਰ ਰੋਗਾਂ ਦੇ ਸ਼ਿਕਾਰ। ਜੀ ਹਾਂ, ਇਸ ਵੇਲੇ ਅਸੀਂ ਤੁਹਾਡੇ ਨਾਲ ਆਇਓਡੀਨ ਦੇ ਨਾਲ ਸੰਬੰਧਿਤ ਅਹਿਮ ਜਾਣਕਾਰੀ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਆਇਓਡੀਨ ਦੀ ਮਾਤਰਾ ਤਾਂ ਬਹੁਤ ਘੱਟ ਚਾਹੀਦੀ ਹੁੰਦੀ ਹੈ, ਪਰ ਜੇਕਰ ਆਇਓਡੀਨ ਦੀ ਕਮੀ ਹੋ ਜਾਵੇ ਤਾਂ ਫਿਰ ਗੰਭੀਰ ਰੋਗ ਪੈਦਾ ਹੋ ਜਾਂਦੇ ਨੇ। ਦੁਨੀਆ ਦੇ ਕਰੋੜਾਂ ਲੋਕਾਂ ਨੂੰ ਆਇਓਡੀਨ ਦੀ ਕਮੀ ਹੈ ਤੇ ਇਹ ਲੋਕ ਗੰਭੀਰ ਰੋਗਾਂ ਦੇ ਸ਼ਿਕਾਰ ਹੋਏ ਪਏ ਨੇ। ਦੱਸ ਦਈਏ ਕਿ ਵਿਸ਼ਵ ਸਿਹਤ ਸੰਗਠਨ ਦੇ ਅਨੁਸਾਰ ਦੁਨੀਆ ਦੇ ਇੱਕ ਸੌ ਅਠਾਸੀ ਕਰੋੜ ਲੋਕਾਂ ਨੂੰ ਆਇਓਡੀਨ ਦੀ ਕਮੀ ਹੈ ਤੇ ਇਹਨਾਂ ਦੇ ਵਿੱਚੋਂ ਚੌਵੀ ਕਰੋੜ ਸਕੂਲੀ ਬੱਚੇ ਨੇ। ਤੇ ਭਾਰਤ ਵਿੱਚ ਕਰਵਾਏ ਗਏ ਇੱਕ ਸਰਵੇ ਦੇ ਅਨੁਸਾਰ ਭਾਰਤ ਵਿੱਚ ਵੀਹ ਕਰੋੜ ਦੇ ਕਰੀਬ ਲੋਕ ਆਇਓਡੀਨ ਦੀ ਕਮੀ ਦੇ ਸ਼ਿਕਾਰ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਕਰੋੜ ਲੋਕ ਗੰਭੀਰ ਬਿਮਾਰੀਆਂ ਦੇ ਨਾਲ ਜੂਝ ਰਹੇ ਨੇ। ਦੱਸ ਦਈਏ ਕਿ ਆਇਓਡੀਨ ਦੀ ਜੇਕਰ ਕਮੀ ਹੋ ਜਾਂਦੀ ਹੈ ਤਾਂ ਫਿਰ ਗਲਗੰਡ ਤੇ ਹਾਈਪੋਥਾਇਰਾਇਡਿਜ਼ਮ ਵਰਗੇ ਗੰਭੀਰ ਰੋਗ ਪੈਦਾ ਹੋ ਜਾਂਦੇ ਨੇ, ਜਿਹੜੇ ਕਿ ਸਾਰੀ ਉਮਰ ਫਿਰ ਖਹਿੜਾ ਨਹੀਂ ਛੱਡਦੇ। ਸਰੀਰ ਇੰਨਾ ਜ਼ਿਆਦਾ ਬਿਮਾਰ ਰਹਿਣ ਲੱਗ ਜਾਂਦਾ ਹੈ ਕਿ ਹੌਲੀ-ਹੌਲੀ ਖਤਮ ਵੀ ਹੋ ਜਾਂਦਾ ਹੈ। ਦੱਸ ਦਈਏ ਕਿ ਆਇਓਡੀਨ ਇੱਕ ਟਰੇਸ ਮਿਨਰਲ ਹੈ, ਜਿਹੜਾ ਕਿ ਇੱਕ ਅਜਿਹਾ ਖਣਿਜ ਹੈ ਜਿਸ ਦੀ ਮਾਤਰਾ ਤਾਂ ਬਹੁਤ ਘੱਟ ਚਾਹੀਦੀ ਹੁੰਦੀ ਹੈ, ਪਰ ਜੇਕਰ ਇਸ ਦੀ ਕਮੀ ਹੋ ਜਾਵੇ ਤਾਂ ਫਿਰ ਸਕੀ- ਸਰੀਰ ਦੇ ਵਿੱਚ ਬਹੁਤ ਜ਼ਿਆਦਾ ਵਿਕਾਰ ਪੈਦਾ ਹੋ ਜਾਂਦੇ ਨੇ। ਇੱਥੋਂ ਤੱਕ ਕਿ ਅੱਖਾਂ ਦੀ ਸੂਜਨ ਹੋਣ ਲੱਗ ਜਾਂਦੀ ਹੈ, ਅੱਖਾਂ ਸੁੱਜ ਜਾਂਦੀਆਂ ਨੇ ਤੇ ਕਈ ਵਾਰ ਕਈ ਕਈ ਦਿਨ ਤੱਕ ਇਹ ਸੋਜ ਨਹੀਂ ਲਹਿੰਦੀ ਤੇ ਹੌਲੀ ਹੌਲੀ ਚਿਹਰਾ ਵੀ ਸੁੱਜਣ ਲੱਗ ਜਾਂਦਾ ਹੈ। ਕਈ ਵਾਰ ਤਾਂ ਗਲਾ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ ਹੈ, ਗਲੇ ਦੇ ਵਿੱਚ ਗੰਢਾਂ ਜਿਹੀਆਂ ਬਣ ਜਾਂਦੀਆਂ ਨੇ, ਜਿਸ ਦੇ ਨਾਲ ਬੋਲਣ ਦੇ ਵਿੱਚ ਵੀ ਤਕਲੀਫ ਆਉਣ ਲੱਗ ਜਾਂਦੀ ਹੈ, ਆਵਾਜ਼ ਭਾਰੀ ਹੋ ਜਾਂਦੀ ਹੈ ਤੇ ਜੋ ਇਨਸਾਨ ਦੀ ਅਸਲੀ ਆਵਾਜ਼ ਹੁੰਦੀ ਹੈ ਉਹ ਆਵਾਜ਼ ਬਿਲਕੁਲ ਹੀ ਬਦਲ ਜਾਂਦੀ ਹੈ। ਇਸ ਤੋਂ ਇਲਾਵਾ ਔਰਤਾਂ ਦੇ ਵਿੱਚ ਜੇਕਰ ਆਇਓਡੀਨ ਦੀ ਕਮੀ ਹੋ ਜਾਵੇ ਤਾਂ ਫਿਰ ਮਾਹਵਾਰੀ ਅਨਿਯਮਿਤ ਹੋ ਜਾਂਦੀ ਹੈ ਤੇ ਫਿਰ ਕਈ ਵਾਰ ਔਰਤਾਂ ਨੂੰ ਗਰਭਧਾਰਨ ਕਰਨ ਵਿੱਚ ਵੀ ਜਿਹੜੀ ਕਿ ਸਮੱਸਿਆ ਪੈਦਾ ਹੋ ਜਾਂਦੀ ਹੈ। ਤੇ ਜੇਕਰ ਆਇਓਡੀਨ ਦੀ ਕਮੀ ਦੇ ਕਾਰਨ ਕੋਈ ਗਰਭਧਾਰਨ ਹੋ ਵੀ ਜਾਵੇ ਤਾਂ ਫਿਰ ਜਿਹੜਾ ਬੱਚਾ ਪੈਦਾ ਹੁੰਦਾ ਹੈ ਉਸ ਦੇ ਵਿੱਚ ਆਇਓਡੀਨ ਦੀ ਕਮੀ ਹੁੰਦੀ ਹੈ ਤੇ ਬੱਚੇ ਦੇ ਵਿੱਚ ਜਿਹੜੇ ਬਹੁਤ ਸਾਰੇ ਵਿਕਾਰ ਹੁੰਦੇ ਨੇ ਤੇ ਕਈ ਵਾਰ ਤਾਂ ਬੱਚੇ ਵਿਕਲਾਂਗ ਵੀ ਪੈਦਾ ਹੁੰਦੇ ਨੇ। ਤੇ ਇੱਥੋਂ ਤੱਕ ਵੀ ਦੇਖਣ ਦੇ ਵਿੱਚ ਆਇਆ ਹੈ ਕਿ ਜੇਕਰ ਗਰਭਵਤੀ ਮਾਂ ਨੂੰ ਆਇਓਡੀਨ ਦੀ ਕਮੀ ਹੈ ਤਾਂ ਗਰਭ ਦੇ ਵਿੱਚ ਪਲ ਰਿਹਾ ਬੱਚਾ ਮਰ ਵੀ ਜਾਂਦਾ ਹੈ। ਇਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਜੇਕਰ ਆਇਓਡੀਨ ਦੀ ਕਮੀ ਹੋ ਜਾਵੇ ਤਾਂ ਮੌਤਾਂ ਤੱਕ ਹੋ ਜਾਂਦੀਆਂ ਨੇ। ਇਸ ਤੋਂ ਇਲਾਵਾ ਕਈ ਵਾਰ ਕਈ ਲੋਕਾਂ ਦੇ ਵਿੱਚ ਬੇਵਜ੍ਹਾ ਚਿੜਚਿੜਾਪਨ ਹੋ ਜਾਂਦਾ ਹੈ, ਉਹਨਾਂ ਦੇ ਮੂਡ ਸਵਿੰਗ ਹੋਣ ਲੱਗ ਪੈਂਦੇ ਨੇ। ਜੇਕਰ ਅਜਿਹੇ ਲੱਛਣ ਹੋ ਰਹੇ ਨੇ ਤਾਂ ਤੁਰੰਤ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ। ਇਸ ਤੋਂ ਇਲਾਵਾ ਆਇਓਡੀਨ ਦੀ ਕਮੀ ਦਾ ਸੰਬੰਧ ਦਿਲ ਦੀ ਧੜਕਣ ਦੇ ਨਾਲ ਵੀ ਹੈ। ਜੇਕਰ ਦਿਲ ਦੀ ਧੜਕਣ ਬਿਨਾਂ ਵਜ੍ਹਾ ਘਟ ਰਹੀ ਹੈ ਤਾਂ ਇਹ ਵੀ ਆਇਓਡੀਨ ਦੀ ਕਮੀ ਦਾ ਇੱਕ ਵੱਡਾ ਲੱਛਣ ਹੈ। ਕਈ ਵਾਰ ਸਰੀਰ ਦੇ ਵਿੱਚ ਹਲਕੀਆਂ ਹਲਕੀਆਂ ਝੁਣਝੁਣੀਆਂ ਆਉਂਦੀਆਂ ਰਹਿੰਦੀਆਂ ਨੇ, ਇਹ ਵੀ ਆਇਓਡੀਨ ਦੀ ਕਮੀ ਦਾ ਹੀ ਇੱਕ ਲੱਛਣ ਨੇ। ਜੇਕਰ ਇਹ ਲੱਛਣ ਵਾਰ-ਵਾਰ ਆ ਰਹੇ ਨੇ ਤਾਂ ਫਿਰ ਤੁਰੰਤ ਡਾਕਟਰ ਦੀ ਸਲਾਹ ਲੈ ਲੈਣੀ ਚਾਹੀਦੀ ਹੈ। ਇਸ ਤੋਂ ਇਲਾਵਾ ਕੁਝ ਲੋਕ ਅਜਿਹਾ ਭੋਜਨ ਖਾਂਦੇ ਨੇ ਜਿਨ੍ਹਾਂ ਦੇ ਵਿੱਚ ਆਇਓਡੀਨ ਨਹੀਂ ਹੁੰਦਾ, ਤਾਂ ਉਹ ਲੋਕ ਤਾਂ ਹਰ ਹਾਲਤ ਹੀ ਆਇਓਡੀਨ ਦੀ ਕਮੀ ਦੇ ਸ਼ਿਕਾਰ ਹੁੰਦੇ ਨੇ ਤੇ ਉਹਨਾਂ ਦੇ ਵਿੱਚ ਅਜਿਹੇ ਰੋਗ ਪੈਦਾ ਹੋ ਜਾਂਦੇ ਨੇ ਜਿਹੜੇ ਕਿ ਹੌਲੀ-ਹੌਲੀ ਗੰਭੀਰ ਬਿਮਾਰੀਆਂ ਦਾ ਰੂਪ ਧਾਰਨ ਕਰ ਜਾਂਦੇ ਨੇ। ਇਸ ਤੋਂ ਇਲਾਵਾ ਆਇਓਡੀਨ ਨਮਕ ਮਿਲਦਾ ਹੈ, ਜੇਕਰ ਅਸੀਂ ਆਪਣੇ ਭੋਜਨ ਦੇ ਵਿੱਚ ਇਸ ਨੂੰ ਸ਼ਾਮਿਲ ਕਰੀਏ ਤਾਂ ਫਿਰ ਆਇਓਡੀਨ ਦੀ ਕਮੀ ਸਰੀਰ ਦੇ ਵਿੱਚ ਨਹੀਂ ਰਹਿੰਦੀ ਤੇ ਅਸੀਂ ਆਇਓਡੀਨ ਦੀ ਕਮੀ ਦੇ ਨਾਲ ਹੋਣ ਵਾਲੇ ਰੋਗਾਂ ਤੋਂ ਬਚ ਸਕਦੇ ਹਾਂ। ਸੋ ਆਇਓਡੀਨ ਯੁਕਤ ਭੋਜਨ ਖਾਣਾ ਚਾਹੀਦਾ ਹੈ ਤਾਂ ਕਿ ਅਸੀਂ ਗੰਭੀਰ ਬਿਮਾਰੀਆਂ ਦੇ ਸ਼ਿਕਾਰ ਨਾ ਹੋ ਸਕੀਏ। ਸੋ ਆਮ ਤੌਰ ਤੇ ਜਿਹੜਾ ਆਇਓਡੀਨ ਹੈ ਉਹ ਦੁੱਧ ਨਾਲ ਬਣੇ ਹੋਏ ਪਦਾਰਥਾਂ ਦੇ ਨਾਲ ਮਿਲ ਜਾਂਦਾ ਹੈ, ਡੇਅਰੀ ਪਦਾਰਥਾਂ ਦੇ ਨਾਲ ਮਿਲ ਜਾਂਦਾ ਹੈ, ਜਿਨ੍ਹਾਂ ਦੇ ਵਿੱਚ ਦੁੱਧ, ਦਹੀਂ, ਪਨੀਰ, ਲੱਸੀ, ਮੱਖਣ, ਇਹ ਸਭ ਚੀਜ਼ਾਂ ਆਉਂਦੀਆਂ ਨੇ। ਅਗਰ ਇਹ ਅਸੀਂ ਭੋਜਨ ਖਾਂਦੇ ਰਹਾਂਗੇ ਤਾਂ ਫਿਰ ਆਇਓਡੀਨ ਦੀ ਕਮੀ ਨਹੀਂ ਆਉਂਦੀ ਤੇ ਸਰੀਰ ਗੰਭੀਰ ਬਿਮਾਰੀਆਂ ਤੋਂ ਮੁਕਤ ਰਹਿੰਦਾ।